ਬਹੁਤ ਹੀ ਮੰਦਭਾਗੀ ਘਟਨਾ। ਬੇਸ਼ੱਕ ਇਹ ਪੰਜਾਬ ਦੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਵਾਪਰਨ ਵਾਲੀ ਪਹਿਲੀ ਘਟਨਾ ਨਹੀਂ ਆ। ਪਿੰਡ ਗੁਰਦਿੱਤੀ ਵਾਲਾ ਦੇ ਵਿੱਚ ਚਾਰ ਭੈਣਾਂ ਦਾ ਇਕੱਲਾ ਇਕੱਲਾ ਭਰਾ ਨਸ਼ੇ ਦੀ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋ ਗਈ। ਛੋਟੇ ਛੋਟੇ ਦੋ ਬੱਚੇ ਆ, ਇੱਕ ਬੇਟਾ ਇੱਕ ਬੇਟੀ ਆ। ਸਰਕਾਰ ਨੂੰ ਬਾਪ ਲਾਹਨਤਾਂ ਪਾ ਰਿਹਾ ਤੇ ਮੰਗ ਕਰ ਰਿਹਾ ਇਨਸਾਫ ਦੀ। ਕਹਿੰਦਾ ਚਲੋ ਜਿਉਂਦੇ ਜੀ ਇਨਸਾਫ ਨਹੀਂ ਮਿਲਿਆ, ਮੇਰਾ ਤਾਂ ਪੁੱਤ ਗਿਆ, ਕਿਸੇ ਮਾਂ ਦਾ ਹੋਰ ਦਾ ਪੁੱਤ ਨਾ ਜਾਵੇ। ਜਦੋਂ ਇਹ ਸ਼ਬਦ ਸੁਣੇ ਤਾਂ ਮਨ ਜਿਹੜਾ ਝੰਜੋਲਿਆ ਗਿਆ, ਕਿਉਂਕਿ ਇਹ ਸ਼ਬਦ ਹਰ ਉਸ ਮਾਂ ਵੱਲੋਂ, ਹਰ ਉਸ ਬਾਪ ਵੱਲੋਂ ਤੇ ਹਰ ਉਸ ਭੈਣ ਵੱਲੋਂ ਮੀਡੀਆ ਦੇ ਅੱਗੇ ਆ ਕੇ ਬੋਲੇ ਜਾਂਦੇ ਆ ਜਦੋਂ ਉਹਨਾਂ ਦੀ ਔਲਾਦ ਇਸ ਦੁਨੀਆ ਤੋਂ ਚਲੀ ਜਾਂਦੀ ਆ, ਕਿਉਂਕਿ ਜਾਣ ਵਾਲਿਆਂ ਦੇ ਵਿਛੋੜੇ ਆ ਜਿਹੜੇ ਉਹ ਅਕਹਿ ਤੇ ਅਸਹਿ ਹੁੰਦੇ ਨੇ। ਜਦੋਂ ਕੋਈ ਸੱਚ ਬੋਲਦਾ, ਮੀਡੀਆ ਤੇ ਆ ਕੇ ਸੱਚ ਦੀ ਗੱਲ ਕਰਦਾ, ਤਾਂ ਉਹਦੇ ਤੇ ਅਨੇਕਾਂ ਤਰ੍ਹਾਂ ਦੇ ਗਲਤ ਕਮੈਂਟ ਵੀ ਪਾਏ ਜਾਂਦੇ, ਬੜਾ ਕੁਛ ਕੀਤਾ ਜਾਂਦਾ, ਕਿਉਂਕਿ ਇਹਨਾਂ ਚੀਜ਼ਾਂ ਨੂੰ ਮੈਂ ਖੁਦ ਫੇਸ ਕੀਤਾ। ਦੂਜੇ ਪਾਸੇ ਦੇਖੀਏ ਤਾਂ ਇਹ ਵਾਰਦਾਤ ਵੀ ਸਾਡੇ ਏਰੀਏ ਦੀ ਆ। ਦੂਸਰੀ ਵਾਰਦਾਤ ਦੇਖੀਏ ਤਾਂ ਅੱਜ ਨਸ਼ਾ ਤਸਕਰਾਂ ਦੇ ਸ਼ੇਰ ਖਾਂ ਘਰ ਨੂੰ ਢਾਉਣ ਦੀਆਂ ਗੱਲਾਂ ਕੀਤੀਆਂ ਗਈਆਂ। ਇੱਕ ਪਾਸੇ ਪ੍ਰਸ਼ਾਸਨ ਕਹਿ ਰਿਹਾ ਕਿ ਇਹ ਨਸ਼ੇ ਦੀ ਤਸਕਰੀ ਦੇ ਵਿੱਚ ਜਿਹੜਾ ਮਕਾਨ ਬਣਿਆ ਹੋਇਆ, ਦੂਜੇ ਪਾਸੇ ਉੱਥੋਂ ਦੇ ਹੀ ਪਿੰਡ ਦੇ ਲੰਬਰਦਾਰ ਦਾ ਬਿਆਨ ਆ ਰਿਹਾ ਕਿ ਨਹੀਂ ਜੀ, ਇਹਨਾਂ ਲੋਕਾਂ ਦੀਆਂ ਆੜ੍ਹਤਾਂ ਨੇ, ਇਹਨਾਂ ਲੋਕਾਂ ਨੇ ਪਸ਼ੂ ਇੰਨੇ ਰੱਖੇ ਹੋਏ ਸੀ, ਇਹਨਾਂ ਨੇ ਪੁਰਾਣਾ ਮਕਾਨ ਵੇਚਿਆ ਤੇ ਉਹ ਤੋਂ ਬਾਅਦ ਇਹਨਾਂ ਨੇ ਜਿਹੜਾ ਇਹ ਮਕਾਨ ਬਣਾਇਆ ਸੀ। ਸਮਝ ਨਹੀਂ ਆਉਂਦੀ ਵੀ ਪਿੰਡ ਵਾਲੇ ਝੂਠ ਬੋਲ ਰਹੇ ਆ, ਸਮਝ ਨਹੀਂ ਆਉਂਦੀ ਵੀ ਪ੍ਰਸ਼ਾਸਨ ਕਿਸੇ ਦੇ ਕਹਿਣ ਤੇ ਕਰ ਰਿਹਾ। ਇਹ ਇਹ ਦੋ ਖਬਰਾਂ ਬੜੀਆਂ ਵੱਡੀਆਂ ਤੇ ਅਹਿਮ ਅਹਿਮੀਅਤ ਰੱਖਦੀਆਂ। ਤੀਜੀ ਖਬਰ ਆ ਜਿਹੜਾ ਸਾਡੇ ਨੇੜੇ, ਇਹ ਤਿੰਨੇ ਘਟਨਾਵਾਂ ਜਿਹੜੀਆਂ ਇਹ ਫਿਰੋਜ਼ਪੁਰ ਜ਼ਿਲ੍ਹੇ ਦੀਆਂ ਤੇ ਨੇੜੇ ਤੇੜੇ ਦੇ ਪਿੰਡਾਂ ਦੀਆਂ। ਜਿਹੜਾ ਬੱਚਾ ਪਲੱਸ ਟੂ ਕਰਕੇ, ਬੜੀ ਵਧੀਆ ਸਟੱਡੀ ਸੀ ਉਸ ਬੱਚੇ ਦੀ, ਸਕੂਲ 'ਚ ਬੜਾ ਵਧੀਆ ਨਾਂ ਸੀ ਉਸ ਬੱਚੇ ਦਾ, ਐਤਕੀ ਉਹਨੇ ਪਲੱਸ ਟੂ ਕੀਤੀ ਐਸ ਐਸ ਗਲੋਬਲ ਸਕੂਲ ਕਸਵਾਣਾ ਤੋਂ। ਵਿਵਾਦ ਹੁੰਦਾ, ਅੱਧੇ ਮਰਲੇ ਪਿੱਛੇ ਬੱਚੇ ਦੇ ਗੋਲੀ ਮਾਰ ਦਿੱਤੀ ਜਾਂਦੀ। ਕੱਲਾ ਕੱਲਾ ਮਾਪਿਆਂ ਦਾ ਪੁੱਤ, ਨਾ ਕੋਈ ਨਾਲ ਦਾ ਜੰਮਿਆ ਭੈਣ ਤੇ ਨਾ ਭਰਾ। ਅੱਜ ਉਹਨਾਂ ਮਾਪਿਆਂ ਦਾ ਘਰ ਉੱਜੜ ਗਿਆ ਜਿਨ੍ਹਾਂ ਦਾ ਪੁੱਤ ਸਦਾ ਦੀ ਨੀਂਦ ਸੌਂ ਗਿਆ। ਸੋ ਇੰਨਾ ਕੁਛ, ਮਤਲਬ ਕਿ ਦੋ ਤਿੰਨ ਪਿੰਡਾਂ ਦੇ ਗੇੜ 'ਚ ਏਡੀ ਘਟਨਾ ਇਹ ਵਾਪਰਦੀਆਂ ਤੇ ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਪਈ ਆ, ਪਤਾ ਨਹੀਂ ਸਰਕਾਰ ਦਾ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਹੈਗਾ। ਮਾਨ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਨਸ਼ੇ ਤੇ ਨੱਥ ਪਾ ਰਹੇ ਹੋ, ਪਰ ਗਰਾਊਂਡ ਲੈਵਲ ਦੀ ਸੱਚਾਈ, ਜਿਹੜੇ ਤੁਹਾਡੇ ਵਿਧਾਇਕ ਆ ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਸਵਾਲ ਕਰੋ ਕਿ ਇਹ ਕੀ ਹੋ ਰਿਹਾ। ਮਾਵਾਂ ਦੇ ਪੁੱਤ ਤਾਂ ਜਿਉਂਦੇ ਤਿਉਂ ਮਰ ਰਹੇ ਆ। ਅੱਛਾ, ਨਾ ਤਾਂ ਜ਼ਮੀਨਾਂ ਨਾਲ ਜਾਣੀਆਂ, ਸਿਕੰਦਰ ਰਾਜੇ ਵਰਗੇ ਇੱਥੋਂ ਖਾਲੀ ਹੱਥ ਤੁਰ ਗਏ। ਅੱਸੀਆਂ ਕਿੱਲਿਆਂ ਦਾ ਕੋਈ ਸੱਠ ਕਿੱਲਿਆਂ ਦਾ ਕਹਿ ਰਿਹਾ, ਕੋਈ ਸੱਤਰਾਂ ਦਾ, ਕੋਈ ਅੱਸੀਆਂ ਦਾ ਕਹਿ ਰਿਹਾ। ਮਾਲਕ ਆ ਜਿਹਨੇ ਉਹ ਅੱਧੇ ਮਰਲੇ ਪਿੱਛੇ ਬੱਚੇ ਦੇ ਗੋਲੀ ਮਾਰੀ। ਰਹਿ ਸੱਠ ਵੀ ਇੱਥੇ ਜਾਣੇ, ਰਹਿ ਅੱਧਾ ਮਰਲਾ ਵੀ ਇੱਥੇ ਜਾਣਾ। ਅਤੇ ਯਕੀਨ ਮੰਨਿਓ, ਜਦੋਂ ਤੁਹਾਡੀ ਮੌਤ ਹੋ ਗਈ ਨਾ, ਪੰਜ ਮਿੰਟ ਨਹੀਂ ਕਿਸੇ ਨੇ ਤੁਹਾਨੂੰ ਘਰ 'ਚ ਰੱਖਣਾ। ਕਹਿਣਗੇ ਕਵੇਲਾ ਹੁੰਦਾ ਜਾਂਦਾ, ਰਿਸ਼ਤੇਦਾਰਾਂ ਨੇ ਗਾਂਹ ਕਿਤੇ ਜਾਣਾ, ਕਵੇਲਾ ਹੋ ਜਾਊਗਾ, ਟਾਈਮ ਨਾਲ ਮਿੱਟੀ ਕਿਉਂ ਟੋ। ਜਿਹੜੇ ਘਰ ਲਈ ਤੁਸੀਂ ਮਰਦੇ ਹੋ, ਜਿਹੜੇ ਪੁੱਤ ਪੋਤੇ ਲਈ ਤੁਸੀਂ ਮਰਦੇ ਹੋ, ਉਹਨਾਂ ਨੇ ਵੀ ਚੰਦ ਮਿੰਟ ਨਹੀਂ ਤੁਹਾਨੂੰ ਰੱਖਣਾ। ਅਕਸਰ ਅੱਗ ਆਪਦੇ ਹੀ ਲਾ ਕੇ ਆਉਂਦੇ ਆ, ਆਪਦੇ ਆਪਦੇ ਹੱਥੀਂ ਤੁਹਾਨੂੰ ਸਾੜ ਕੇ ਆਉਂਦੇ ਆ। ਅਤੇ ਫੇਰ ਫਿਰ ਕਾਹਦੇ ਲਈ ਮੈਂ ਮੈਂ ਕਾਹਦੇ ਲਈ ਪੈਸੇ ਦੀ ਮੇਰੀ ਮੇਰੀ, ਕਾਹਦੀਆਂ ਦੌਲਤਾਂ, ਕਾਹਦੀਆਂ ਸ਼ੋਹਰਤਾਂ। ਖੜ੍ਹਨਾ ਸਿੱਖੋ ਇੱਕ ਦੂਜੇ ਦੇ ਨਾਲ, ਕਿਸੇ ਦੇ ਝਾਟੇ ਖੇਹ ਪਾਉਣੀ ਨਾ ਸਿੱਖੋ, ਕਿਸੇ ਦੇ ਪਰਦੇ ਕੱਜਣੇ ਸਿੱਖੋ, ਉਹ ਬੰਦੇ ਦੀ ਜ਼ਿੰਦਗੀ ਨੂੰ ਵਿਚਾਰੋ। ਜਿਹੜੇ ਮਾਪਿਆਂ ਦਾ ਪੁੱਤ ਅੱਜ ਨਸ਼ੇ ਨਾਲ ਤੁਰ ਗਿਆ, ਦੱਸੋ ਉਹ ਦਸ ਸਾਲ ਦੀ ਬੱਚੀ, ਚੌਦਾਂ ਸਾਲ ਦਾ ਬੱਚਾ, ਦੱਸੋ ਕੀ ਉਹ ਕਮਾਈ ਕਰ ਲੈਣਗੇ? ਕਿਵੇਂ ਘਰ ਚੱਲੂਗਾ? ਬਜ਼ੁਰਗ ਬਾਪ ਆ, ਕੌਣ ਚਲਾਊਗਾ ਘਰ? ਕਹਿਣਾ ਸੌਖਾ, ਹਰ ਇੱਕ ਬੰਦੇ ਲਈ ਕਹਿਣਾ ਸੌਖਾ ਹੋ ਜਾਂਦਾ ਕਿ ਹਾਂ, ਜੇ ਪਤੀ ਮਰ ਜੇ ਨਾ ਤੇ ਪਤਨੀ ਨੂੰ ਇੱਕ ਗੱਲ ਹੀ ਸੱਥਰ 'ਤੇ ਬੈਠੀ ਨੂੰ ਕਹੀ ਜਾਂਦੀ ਆ, ਕੋਈ ਨਹੀਂ ਹੋਏ ਲੈ ਤੇਰੇ ਬੱਚੇ। ਪਰ ਕਦੇ ਕਿਸੇ ਨੇ ਇਹ ਸੋਚਿਆ ਉਹ ਬੱਚੇ ਪਾਲਦੀ ਕਿਵੇਂ ਆ, ਉਹਦੇ ਬੱਚੇ ਪਲਦੇ ਕਿਵੇਂ ਆ, ਉਹਨੂੰ ਕਿਹੜੀਆਂ ਕਿਹੜੀਆਂ ਮੁਸੀਬਤਾਂ ਸਹਿਣੀਆਂ ਪੈਂਦੀਆਂ? ਜੋ ਅੰਦਰ ਵੜਦੀ ਉਹ ਤਾਂ ਵੀ ਮਰਦੀ, ਬਾਹਰ ਨਿਕਲਦੀ ਉਹ ਤਾਂ ਵੀ ਮਰਦੀ ਆ। ਸਮਾਜ ਦੀਆਂ ਕਿੰਨੀਆਂ ਉਂਗਲਾਂ ਉਹਦੇ 'ਤੇ ਉੱਠਦੀਆਂ ਨੇ। ਜੇ ਕਿਤੇ ਉਹ ਸਮਾਜ ਦੀਆਂ ਕੀਤੀਆਂ 'ਤੇ ਆਵਾਜ਼ ਚੱਕ ਲਏ ਉਹਦੇ 'ਤੇ। ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਫੇਸ ਕੀਤਾ। ਐਤਕੀ ਮੈਂ ਮਨ ਬਣਾਇਆ ਕਿ ਚੌਵੀ ਜੂਨ ਨੂੰ ਮੈਂ ਰੋਣਾ ਨਹੀਂ, ਕਿਉਂਕਿ ਚੌਵੀ ਜੂਨ ਨੂੰ ਮੇਰੇ ਹਸਬੈਂਡ ਇਸ ਦੁਨੀਆ ਤੋਂ ਗਏ ਆ। ਆਏ ਸਾਲ ਮੈਂ ਚੌਵੀ ਜੂਨ ਨੂੰ ਵੀਡੀਓ ਪਾ ਕੇ ਇੱਕ ਨੌਜਵਾਨੀ ਨੂੰ ਝੰਜੋਲਦੀ ਹੁੰਦੀ ਹਾਂ ਕਿ ਮੇਰਾ ਪਤੀ ਇਸ ਦਿਨ ਡਰੱਗ ਓਵਰਡੋਜ਼ ਨਾਲ ਗਿਆ। ਪਰ ਐਤਕੀ ਮੈਂ ਰੋਣਾ ਨਹੀਂ। ਅੱਗੇ ਮੇਰਾ ਰੋਣ ਨਿਕਲ ਆਉਂਦਾ, ਮੈਂ ਭਾਵੁਕ ਹੋ ਜਾਂਦੀ ਹਾਂ। ਐਤਕੀ ਮੈਂ ਆਪਦੀ ਜ਼ਿੰਦਗੀ ਦੀ ਜਿਹੜੀ ਦਾਸਤਾਨ ਆ, ਜਿਹੜੇ ਨਵੇਂ ਫੋਲੋਵਰ ਆਪਣੇ ਜੁੜੇ ਆ, ਸਾਰਿਆਂ ਨੂੰ ਦੱਸੂ ਵੀ ਕਿਵੇਂ ਮੈਂ ਚੌਵੀ ਸਾਲ ਦੀ ਵਿਧਵਾ ਹੋਈ, ਕਿਵੇਂ ਮੈਂ ਸਟਰਗਲ ਕੀਤਾ, ਕਿਵੇਂ ਮੈਂ ਬੱਚੇ ਪਾਲੇ। ਸਰਕਾਰਾਂ ਸਾਡੇ ਤੋਂ ਪੁੱਛਣ ਆ ਕੇ ਬੱਚੇ ਕਿਵੇਂ ਪਲਦੇ ਆ। ਕਹਿੰਦੇ ਪਤੀ ਚਾਹੇ ਜਿੱਡਾ ਮਰਜ਼ੀ ਮਾੜਾ ਹੋਵੇ, ਬਿਲਕੁਲ ਨਿਕੰਮਾ ਹੋਵੇ, ਜੇ ਔਰ ਔਰਤ ਦੇ ਸਿਰ 'ਤੇ ਉਹਦੇ ਪਤੀ ਦਾ ਸਾਇਆ ਨਾ, ਉਹ ਮਾੜੀ ਵੀ ਹੋਣ, ਉਹਨੂੰ ਕੋਈ ਮਾੜਾ ਨਹੀਂ ਕਹਿੰਦਾ। ਅਤੇ ਜੇ ਪਤੀ ਨਹੀਂ ਨਾ ਸਿਰ 'ਤੇ, ਔਰਤ ਕਿੱਡੀ ਚੰਗੀ ਹੈ, ਕਿੱਡੇ ਚੰਗੇ ਕੰਮ ਕਰਕੇ ਘਰੋਂ ਬਾਹਰ ਬਾਹਰੋਂ ਘਰੇ ਆਉਂਦੀ ਹੈ, ਅਤੇ ਇਹੀ ਸਾਨੂੰ ਮਿਲਦਾ ਹੁੰਦਾ ਵੀ ਆਈ ਹੋਣੀ ਆ ਕਿਸੇ ਕੋਲੇ ਜਾ ਕੇ। ਸੋ ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਚੌਵੀ ਜੂਨ ਨੂੰ ਕਰਾਂਗੇ।
ਬਹੁਤ ਦੁੱਖ ਆ ਮੈਨੂੰ ਉਸ ਬੱਚੇ ਦੀ ਮੌਤ ਤੇ, ਅਫਸੋਸ ਆ ਗੁਰਦਿੱਤੀ ਵਾਲੇ ਦਾ ਜਿਹੜਾ ਨੌਜਵਾਨ ਮਰ ਗਿਆ। ਬਹੁਤ ਅਫਸੋਸ ਆ ਮੈਨੂੰ ਉਸ ਬੱਚੇ ਦੀ ਮੌਤ ਦਾ ਜਿਹਨੇ ਹਜੇ ਪਲੱਸ ਟੂ ਕੀਤੀ ਸੀ ਮੈਡੀਕਲ ਦੇ ਨਾਲ। ਮਾਪਿਆਂ ਦੇ ਬਹੁਤ ਵੱਡੇ ਸੁਪਨੇ ਸੀਗੇ, ਸਾਰੇ ਸੁਪਨੇ ਟੁੱਟ ਕੇ ਚਕਨਾਚੂਰ ਹੋ ਗਏ। ਬਹੁਤ ਸਾਰੇ ਲੋਕ, ਹਾਂ, ਜਾਂਦੇ ਜਾਂਦੇ ਆਪਾਂ ਇਹ ਵੀ ਗੱਲ ਕਰ ਲਈਏ, ਬਹੁਤ ਸਾਰੇ ਲੋਕ ਕਹਿੰਦੇ ਆ ਕਿ ਭੈਣ ਫਿਲਟਰ ਲਾ ਕੇ ਵੀਡੀਓ ਪਾਉਂਦੀ ਆ ਜਾਂ ਤੂੰ ਤਾਂ ਫਿਲਟਰ ਲਾ ਲਾ ਵੀਡੀਓ। ਬਈ ਆ ਮੇਰੀ ਓਰੀਜਨਲ ਵੀਡੀਓ ਆ। ਦੁੱਖਾਂ ਨੇ ਰੋਲਤਾ, ਰੰਗ ਰੂਪ ਰੱਬ ਨੇ ਬਥੇਰਾ ਦਿੱਤਾ ਸੀ ਤੇ ਪਰ ਮੈਂ ਇੱਕ ਕਹਿੰਦੀ ਆ, ਕਿਸੇ ਦੀ ਧੀ ਨੂੰ ਰੱਬਾ ਰੰਗ ਰੂਪ ਨਾ ਦੇਈਂ, ਉਹਦੀ ਕਿਸਮਤ ਚੰਗੀ ਲਿਖੀਂ। ਰੂਪ ਰੋਂਦਾ ਤੇ ਕਰਮ ਹੱਸਦੇ ਆ ਬੰਦੇ ਦੇ। ਜਦੋਂ ਕਿਸੇ ਦੀ ਧੀ ਦੀ ਮਾੜੀ ਕਿਸਮਤ ਉੱਘੜਦੀ ਹੈ ਨਾ, ਉਦੋਂ ਉਹਦਾ ਰੂਪ ਰੋਂਦਾ ਤੇ ਕਰਮ ਹੱਸਦੇ ਆ। ਉਦੋਂ ਇਹ ਸੋਚਦੇ ਆ ਕਿ ਇਦੂੰ ਮਹਾਰਾਜ ਰੰਗ ਰੂਪ ਨਾ ਦਿੰਦਾ, ਪਰ ਮੁਕੱਦਰ ਸੋਹਣੇ ਲਿਖੇ ਹੁੰਦੇ, ਜੀਵਨ ਸਾਥੀ ਦਾ, ਹਮਸਫਰ ਦਾ ਲਾਸਟ ਤੱਕ ਦਾ ਨਾਲ ਪੜਾਅ ਲਿਖਿਆ ਹੁੰਦਾ। ਸੋ ਜਦੋਂ ਇਸ ਤਰ੍ਹਾਂ ਦੀਆਂ ਧੀਆਂ ਆਪਦੇ ਬੱਚੇ ਪਾਲਦੀਆਂ ਨਾ, ਉਹਨਾਂ ਦੇ ਨਾਲ ਖੜ੍ਹਨਾ ਸਿੱਖਿਆ ਕਰੋ, ਨਾ ਕਿ ਉਹਨਾਂ ਨੂੰ ਗਲਤ ਮਲਤ ਕਮੈਂਟ ਕਰਿਆ ਕਰੋ, ਨਾ ਕਿ ਕਿਸੇ ਦੀਆਂ ਹੋਰ ਵੀਡੀਓ ਚੱਕ ਕੇ ਉਹਨਾਂ ਦੇ ਫੇਸ ਲਾ ਕੇ, ਇੱਕ ਆ ਏ ਆਈ ਬੜੀ ਚੱਲੀ ਹੈ, ਇਹਦੇ ਰਾਹੀਂ ਵੀਡੀਓ ਐਡਿਟ ਕਰਕੇ ਪਾ ਦਿੰਦੇ। ਚੰਗੇ ਭਲਿਆਂ ਘਰਾਂ ਦੀਆਂ ਧੀਆਂ ਨੂੰ ਤੁਸੀਂ ਬਦਨਾਮ ਕਰਨ 'ਤੇ ਲੱਗੇ ਹੋਏ ਆ। ਕੋਈ ਤੁਹਾਡੇ ਤੋਂ ਡਰਦਾ ਨਹੀਂ ਆ, ਸੱਚਾਈ ਹਰ ਇੱਕ ਨੂੰ ਪਤਾ ਹੁੰਦੀ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਜੋ ਅੱਜ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਕਲਯੁੱਗ ਦੇ ਅੰਤ ਦੀ ਨਿਸ਼ਾਨੀ ਹੈ ਤੇ ਪਤਾ ਨਹੀਂ ਇਸ ਅੱਗ ਦੇ ਵਿੱਚ ਕਿਹਨੇ ਕਿਹਨੇ ਝੁਲਸਣਾ। ਅਰਦਾਸ ਕਰੀਏ ਉਸ ਅਕਾਲ ਪੁਰਖ ਵਾਹਿਗੁਰੂ ਤੇ ਮੇਰੇ ਪੰਜਾਬ ਨੂੰ ਨਜ਼ਰ ਨਾ ਲੱਗੇ, ਪੰਜਾਬ ਦਿਆਂ ਜਾਇਆਂ ਨੂੰ ਨਜ਼ਰ ਨਾ ਲੱਗੇ ਕਿਸੇ ਦੀ, ਪੰਜਾਬ ਦੀਆਂ ਜਾਈਆਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਧੀ ਚਾਹੇ ਕਿਸੇ ਦੀ ਚੰਗੀ ਹੈ ਚਾਹੇ ਮਾੜੀ ਹੈ, ਸੱਚੇ ਪਾਤਸ਼ਾਹ ਧੀਆਂ ਦੇ ਪਰਦੇ ਕੱਜੀਂ, ਕਿਉਂਕਿ ਧੀਆਂ ਜੰਮਦੀਆਂ ਤਿੰਨੇ ਲੀੜੇ ਪਾਲਦੀਆਂ, ਇੱਜ਼ਤਾਂ ਬੜੀਆਂ ਵੱਡੀਆਂ ਚੀਜ਼ਾਂ ਹੁੰਦੀਆਂ ਨੇ। ਤੇ ਪੁੱਤਾਂ ਦੀਆਂ ਅਰਥੀਆਂ ਮਾਪਿਆਂ ਨੂੰ ਆਪਦੇ ਕੰਧਿਆਂ 'ਤੇ ਨਾ ਚੱਕ ਕੇ ਲਿਜਾਣੀਆਂ ਪੈਣ, ਕਿਉਂਕਿ ਜਿਹੜਾ ਟਾਈਮ ਆਂਹਦੇ ਹੁੰਦੇ ਪੁੱਤਾਂ ਦਾ ਮਾਪਿਆਂ ਨੂੰ ਮੋਢਾ ਦੇਣ ਦਾ ਨਾ, ਉਸ ਟਾਈਮ 'ਤੇ ਜੇ ਕਿਤੇ ਮਾਪਿਆਂ ਨੂੰ ਪੁੱਤਾਂ ਦੀਆਂ ਅਰਥੀਆਂ ਚੱਕ ਕੇ ਲਾਂਬੂ ਲਾਉਣੇ ਪੈ ਜਾਣ ਨਾ, ਉਦੂੰ ਵੱਡਾ ਦਰਦ ਤੇ ਵਿਛੋੜਾ ਨਹੀਂ ਕੋਈ ਹੋ ਸਕਦਾ। ਸੋ ਇਹਨਾਂ ਚੀਜ਼ਾਂ ਨੂੰ ਵਿਚਾਰਿਆ ਕਰੋ। ਧੰਨਵਾਦ ਜੀ।